ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ ਚ ਆਇਆ ਸੀ ਗਾਂਧੀ।
ਮੈਂ Manpreet Manna ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। Manpreet Manna ਨੇ ਇੱਕ ਵੀਡੀਓ ਪਾ ਕੇ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਬਹੁਤ ਬੁਰਾ ਭਲਾ ਕਿਹਾ ਸੀ। ਉਸ ਤੋਂ ਬਾਅਦ ਉਸ ਦੇ ਭਰਾ ਨੇ ਵੀਡੀਓ ਪਾ ਕੇ ਮਾਫੀ ਮੰਗੀ ਸੀ ਤੇ ਕਿਹਾ ਸੀ ਕਿ ਇਸ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਆ। ਉਸ ਤੋਂ ਬਾਅਦ Manpreet Manna ਦੇ ਇੰਸਟਾਗ੍ਰਾਮ ਪੇਜ ਤੋਂ ਇੱਕ ਸਟੋਰੀ ਪਾ ਕੇ ਕੀ ਕਿਹਾ ਜਾਂਦਾ? ਸਤਿ ਸ਼੍ਰੀ ਅਕਾਲ ਜੀ, ਅਸੀਂ Manpreet Manna ਦੀ ਮੈਨੇਜਮੈਂਟ ਟੀਮ ਵੱਲੋਂ ਤੁਹਾਨੂੰ ਲਿਖ ਰਹੇ ਹਾਂ। Manpreet Manna ਕੁਝ ਦਿਨਾਂ ਤੋਂ ਕੁਝ ਪਰਸਨਲ ਇਸ਼ੂ ਕਰਕੇ ਡਿਪਰੈਸ ਸੀ, ਜਿਸ ਕਸ ਜਿਸ ਕਰਕੇ ਉਹਨੇ ਬਹੁਤ ਕੁਝ ਗਲਤ ਪੋਸਟ ਔਰ ਕਾਫੀ ਗਲਤ ਬੋਲਿਆ। ਇਸ ਪੂਰੇ ਇਸ਼ੂ ਲਈ ਅਸੀਂ ਸਭ ਤੋਂ ਮਾਫੀ ਮੰਗਦੇ ਹਾਂ, ਪੂਰੀ Sikh Community ਤੋਂ, ਜਥੇਦਾਰ ਸਾਹਿਬ ਤੋਂ ਮਾਫੀ ਮੰਗਦੇ ਹਾਂ। ਸਾਨੂੰ ਥੋੜ੍ਹਾ ਟਾਈਮ ਦਿਓ, ਜਿਵੇਂ ਹੀ Manpreet Manna ਠੀਕ ਹੋਵੇਗਾ ਉਹ ਆਪ ਮਾਫੀ ਮੰਗੇਗਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਕੀ Manpreet Manna ਸੱਚੀ ਦੇ ਵਿੱਚ ਬਿਮਾਰ ਹੈ ਜਾਂ ਫਿਰ ਉਹ ਨੇਮ ਫੇਮ ਲਈ ਇਹ ਸਭ ਕੁਝ ਕਰ ਰਿਹਾ ਹੈ? ਤਾਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ।